ਪ੍ਰਸਤ ਤੇ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਤਿੰਨ ਤਖਤਾਂ ਨੂੰ ਆਪਣਾ ਪਵਿੱਤਰ ਦਰਜਾ ਦਿੱਤਾ ਹੈ, ਉਹਦੇ 'ਚ ਅਨੰਦਪੁਰ ਸਾਹਿਬ, ਤਖਤ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਜਿਵੇਂ ਕਿ ਸਿੱਖ ਸਮਾਜ, ਸ਼੍ਰੋਮਣੀ ਕਮੇਟੀ, ਸਾਰੇ ਜਥੇਬੰਦੀਆਂ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ। ਜੇ ਸਰਕਾਰਾਂ ਨਾਲ ਰਲ ਕੇ ਇਹੋ ਜਿਹੇ ਕੰਮ ਕਰਨ ਤਾਂ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਬਹੁਤ ਵਧੀਆ ਚੀਜ਼ ਹੈ ਅਤੇ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਦਾ ਵੀ ਬਹੁਤ ਹੀ ਵਧੀਆ ਕਦਮ ਇਹਨਾਂ ਨੇ ਚੱਕਿਆ ਹੈਗਾ। ਪਰ ਇਹ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਸਰਕਾਰਾਂ ਇਹ ਕੰਮ ਕਰਦੀਆਂ, ਇਹ ਕਈ ਵਾਰੀ ਵੀ ਕਾਗਜ਼ਾਂ 'ਚ ਹੀ ਰਹਿ ਜਾਂਦਾ। ਇਲੈਕਸ਼ਨ ਵੇਲੇ ਵੀ ਬੜੇ ਦਾਅਵੇ ਕਰਦੇ ਆ, ਬੜਾ ਕੁਛ ਕਹਿੰਦੇ ਇਲੈਕਸ਼ਨ ਵੇਲੇ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਜਿਵੇਂ ਕਿ ਤੁਸੀਂ ਲਾ ਲਓ, ਪਹਿਲਾਂ ਕੈਪਟਨ ਸਾਹਿਬ ਆਏ ਸੀ ਇੱਥੇ ਹੀ ਸਾਡੇ ਬਠਿੰਡੇ 'ਚ ਹੀ, ਤਖਤ ਸ੍ਰੀ ਦਮਦਮਾ ਸਾਹਿਬ ਬੰਨੀ ਮੂੰਹ ਕਰਕੇ ਕਿਹਾ ਸੀ ਵੀ ਇੱਕ ਹਫ਼ਤੇ 'ਚ ਨਸ਼ਾ ਬੰਦ ਕਰ ਦਿਆਂਗੇ। ਸਮਾਂ ਉਦੋਂ ਵੱਧ ਗਿਆ। ਜਿਵੇਂ ਅਕਾਲੀ ਸਰਕਾਰ ਸੀ, ਉਹਨਾਂ ਤੋਂ ਵੀ ਨਹੀਂ ਕੋਈ ਘਟਿਆ। ਕੰਮਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ ਵੀ ਅਕਾਲੀ ਸਰਕਾਰ ਵੇਲੇ ਕੰਮ ਬਹੁਤ ਹੋਏ ਹੈ, ਪਰ ਜਿਹੜੇ ਇਹੋ ਜਿਹੇ ਕੰਮ ਹੋ ਗਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅੰਗਾਂ ਦੀ ਬੇਅਦਬੀ, ਉਹ ਸਰਕਾਰ ਦਾ ਕੰਮ ਨਹੀਂ, ਸਰਕਾਰ ਦਾ ਕੰਮ ਸੀ ਇਹ ਰੋਕਣਾ। ਜਿਹੜੀ ਸਰਕਾਰ ਮੌਜੂਦਾ ਹੁੰਦੀ ਹੈ, ਇਹਨਾਂ ਦੇ ਕੰਮ ਹੁੰਦੇ ਹੈ। ਜੇ ਇਹ ਚਾਹਣ ਤਾਂ ਸਰਕਾਰ ਕੀ ਨਹੀਂ ਕਰ ਸਕਦੀ। ਸਰਕਾਰ ਇੱਕ ਦੋ ਘੰਟਿਆਂ ਦੇ ਵਿੱਚ ਸਹੀ ਬੰਦੇ ਲੱਭ ਕੇ ਸਾਰਾ ਕੁਝ ਕਰ ਲੈਂਦੀ ਹੈ, ਕਿਉਂਕਿ ਵੀ ਇਹ ਵੋਟਾਂ ਰੋਟੀਆਂ ਸੇਕਦੇ ਆ ਵੋਟਾਂ ਦੀਆਂ, ਠੀਕ ਹੈ ਨਾ। ਧਾਰਮਿਕ ਅਦਾਰੇ ਦੇ ਵਿੱਚ ਇਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਜਿਹੜੇ ਕਿ ਇਹ ਕਰ ਰਹੇ ਹੈ। ਹੁਣ ਵੀ ਜਿਵੇਂ ਵੀ ਗਿਆਰਾਂ ਸੌ ਹਜ਼ਾਰ ਰੁਪਈਆ ਲੇਡੀ ਜੀ ਨੂੰ ਚਾਰ ਸਾਲ ਹੋ ਗਏ, ਹੁਣ ਕਦੋਂ ਦੇਣਗੇ ਬਈ? ਇਹੋ ਜਿਹੇ ਜਿਹੜੀਆਂ ਗੱਲਾਂ ਕਰਦੇ ਇਹ ਕਾਗਜ਼ਾਂ 'ਚ ਹੀ ਰਹਿ ਜਾਂਦੀਆਂ, ਸਮਝ ਗਏ ਨਾ ਗੱਲ? ਨਹੀਂ ਇਹਨਾਂ ਨੂੰ ਕਰਨੀਆਂ ਚਾਹੀਦੀਆਂ। ਜੇ ਕੋਈ ਇਹੋ ਜਿਹੇ ਧਾਰਮਿਕ ਮਤਲਬ ਵੀ ਪਵਿੱਤਰ ਦਰਜਾ ਦਿੱਤਾ ਹੈ ਤਾਂ ਇਹਨੂੰ ਨਿਭਾਉਣਾ ਚਾਹੀਦਾ। ਇਹ ਸ਼ਹਿਰਾਂ ਦੇ ਲਵੇ, ਇਹ ਤਖਤਾਂ ਦੇ ਲਵੇ ਬਿਲਕੁਲ ਵੀ ਦਸ ਦਸ ਕਿਲੋਮੀਟਰ ਦੇ, ਪੰਦਰਾਂ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਕੋਈ ਨਸ਼ਾ ਨਹੀਂ ਹੋਣਾ ਚਾਹੀਦਾ। ਸ਼ਰਾਬ, ਬੀੜੀ, ਸਿਗਰਟ ਦੁਕਾਨਾਂ 'ਤੇ ਹੋਰ ਨਹੀਂ ਹੋਣਾ ਚਾਹੀਦਾ, ਸਮਝ ਗਏ ਨਾ ਗੱਲ? ਜੇ ਇਹੋ ਜਿਹੀਆਂ ਗੱਲਾਂ ਇਹ ਕਰਕੇ ਰੋਟੀਆਂ ਸੇਕਦੇ, ਫਿਰ ਤਾਂ ਇੱਦੂ ਮਾੜੀ ਗੱਲ ਕੋਈ ਨਹੀਂ। ਪਰ ਸ਼ਲਾਘਾ ਅਸੀਂ ਤਾਂ ਕਰਦੇ ਹਾਂ ਵੀ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਚਾਰ ਨਗਰ ਕੀਰਤਨ ਚੱਲੇ ਹੈ, ਉੱਥੇ ਬੜਾ ਵਧੀਆ ਅਰੇਂਜਮੈਂਟ ਹੈ, ਸਾਰੇ ਸਫਾਈ ਹੋ ਗਈ। ਜੇ ਹੁਣ ਸਫਾਈ ਹੋ ਗਈ ਤਾਂ ਫਿਰ ਵੀ ਕਰਨੀ ਚਾਹੀਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਤਲਬ ਸ਼ਹੀਦੀ ਦਿਹਾੜੇ ਦੇ ਸਾਢੇ ਤਿੰਨ ਸੌ ਸਾਲੇ ਦੇ ਦਿਵਸ ਤੇ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਮਨਾਇਆ ਹੈ। ਬਹੁਤ ਹੀ ਸਰਕਾਰ ਵੱਲੋਂ, ਸਾਰੇ ਸੰਸਾਰ ਵੱਲੋਂ ਵਧਾਈ ਦੇ ਪਾਤਰ ਹੈ, ਮਨਾਉਣਾ ਚਾਹੀਦਾ ਇਵੇਂ ਜ਼ਿਕਰੀ। ਪਰ ਇਹ ਹੈ ਵੀ ਪਰ ਕਾਗਜ਼ਾਂ 'ਚ ਨਾ ਰਹੇ, ਕਿਉਂਕਿ ਵੀ ਇਹ ਵਾਅਦੇ ਕਰ ਲੈਂਦੇ ਆ, ਵਾਅਦੇ ਕਰਕੇ ਕਾਗਜ਼ਾਂ 'ਚ ਰਹਿ ਜਾਂਦਾ ਹੈਗਾ। ਤੇ ਜੇ ਇਹ ਕਰਿਆ ਤਾਂ ਇਹਨੂੰ ਮਤਲਬ ਵੀ ਪੂਰਨ ਰੂਪ ਦੇਣਾ ਚਾਹੀਦਾ, ਇਹਦਾ ਸਪੈਸ਼ਲ ਫੰਡ, ਕੋਈ ਧਾਰਮਿਕ ਕਮੇਟੀਆਂ ਬਣਾਈਆਂ ਜਾਣ, ਇਹ ਜ਼ਰੂਰੀ ਕਰਨਾ ਚਾਹੀਦਾ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਮੈਂ ਜਸਕਰਨ ਸਿੰਘ ਸੀਗੀਆਂ। ਪੰਜਾਬ ਸਰਕਾਰ ਦੇ ਜਿਹੜਾ ਪਵਿੱਤਰ ਸ਼ਹਿਰ ਨੂੰ ਦਰਜਾ ਕਰਾਰ ਦਿੱਤਾ ਤਿੰਨੋਂ ਸ਼ਹਿਰਾਂ ਨੂੰ, ਮੈਂ ਇਸ ਫੈਸਲੇ ਦੀ ਪੁਰਜ਼ੋਰ ਸ਼ਲਾਘਾ ਕਰਦਾ ਤੇ ਪੰਜਾਬ ਸਰਕਾਰ ਨੂੰ ਵਧਾਈ ਭੇਜਦਾ ਵੀ ਇਹ ਬਹੁਤ ਵਧੀਆ ਉਹਨਾਂ ਦਾ ਫੈਸਲਾ ਹੈ, ਕਿਉਂਕਿ ਸਾਡੀ ਚਿਰੋਕਣੀ ਮੰਗ ਸੀ ਇਹ ਪੁਰਾਣੀ ਵੀ ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀ, ਉਹਦੇ ਵੀ ਚਾਰਟ ਜਿਹੜੀਆਂ ਧਾਰਮਿਕ ਮੰਗਾਂ ਦਾ ਚਾਰਟ ਸੀ, ਉਹਦਾ ਸਭ ਤੋਂ ਉੱਪਰ ਸਾਡੀ ਇਹ ਮੰਗ ਸੀ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਦਰਜਾ ਕਰਾਰ ਦਿੱਤਾ ਜਾਵੇ, ਜਿਹੜਾ ਅੱਜ ਉਹਨਾਂ ਨੇ ਵਿਧਾਨ ਸਭਾ ਬੁਲਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਨੂੰ ਪਵਿੱਤਰ ਕਰਾਰ ਦਿੱਤਾ। ਇਹਦੀ ਬਹੁਤ ਉਹਨਾਂ ਨੇ ਚੰਗਾ ਕਾਰਜ ਕਰਿਆ। ਤੇ ਮੈਂ ਇਹ ਵੀ ਕਹਿਣਾ ਵੀ ਇਹ ਸਕੀਮ ਹੈ ਜਿਹੜੀ, ਇਹ ਇਹ ਕਿਸੇ ਗਲਿਆਰੇ ਤੱਕ ਨਹੀਂ ਰਹਿਣੀ ਚਾਹੀਦੀ, ਕਿਉਂਕਿ ਅੰਮ੍ਰਿਤਸਰ ਦੀਆਂ ਇਹ ਖਬਰਾਂ ਆ ਰਹੀਆਂ ਵੀ ਇਹ ਗਲਿਆਰਾ ਤੇ ਉਹਦੀ ਉੱਥੋਂ ਤੱਕ ਸਕੀਮ ਹੈ। ਪਵਿੱਤਰ ਸ਼ਹਿਰ ਨੂੰ ਪੂਰਾ ਪਵਿੱਤਰ ਕਰਾਰ ਦੇਣਾ ਚਾਹੀਦਾ। ਜਿੰਨਾ ਵੀ ਨਗਰ ਨਿਗਮ ਦਾ ਏਰੀਆ, ਜਿੰਨਾ ਅਨੰਦਪੁਰ ਸਾਹਿਬ ਦੀ ਮਿਊਨਿਸਪੈਲਿਟੀ ਦਾ ਏਰੀਆ, ਜਿੰਨਾ ਨਗਰ ਪੰਚਾਇਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਦਾ ਏਰੀਆ, ਸਾਰਾ ਪਵਿੱਤਰ ਹੋਣਾ ਚਾਹੀਦਾ। ਕੱਲਾ ਪਵਿੱਤਰ ਹੀ ਨਹੀਂ ਜੀ, ਬੇਗਮਪੁਰਾ ਹੋਣਾ ਚਾਹੀਦਾ। ਇੰਨਾ ਪਵਿੱਤਰ ਹੋਵੇ ਉੱਥੇ ਕਿਸੇ ਨੂੰ ਗਮ ਹੀ ਨਾ ਹੋਵੇ, ਇੱਕ ਪੂਰਾ ਬੇਗਮਪੁਰੇ ਉਹ ਸ਼ਹਿਰ ਹੋਣ। ਇਸ ਕਰਕੇ ਜਿਹੜਾ ਹੈਗਾ, ਮੈਂ ਆਪਦੇ ਅਗਿਆਤ ਵਾਸਤੇ ਇਹ ਵੀ ਗੱਲ ਦੱਸ ਦੇਵਾਂ ਵੀ ਪਹਿਲਾਂ ਪੰਜਾਬ ਸਰਕਾਰ ਨੇ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਦੋਂ ਵੀ ਇੱਕ ਵਾਰੀ ਇਹਨਾਂ ਨੂੰ ਪਵਿੱਤਰ ਸ਼ਹਿਰ ਦਰਜਾ ਕਰਾਰ ਦਿੱਤਾ ਸੀ, ਪਰ ਬਦਕਿਸਮਤੀ ਵੀ ਉਹ ਕੁਛ ਸ਼ਰਾਬ ਦੇ ਠੇਕੇ ਤਾਂ ਦੂਰ ਨਿਕਲੇ ਸ਼ਹਿਰਾਂ ਤੋਂ, ਪਰ ਉਹ ਸਾਰਾ ਉਹ ਪਵਿੱਤਰਤਾ ਜਿਹੜੀ ਉਹ ਪੂਰੀ ਤਰ੍ਹਾਂ ਕਾਇਮ ਨਹੀਂ ਹੋ ਸਕੀ। ਪੰਜਾਬ ਸਰਕਾਰ ਨੂੰ ਪੂਰੀ ਪਵਿੱਤਰਤਾ ਕਾਇਮ ਰੱਖਣੀ ਚਾਹੀਦੀ ਹੈ। ਤੇ ਨਾਲ ਮੈਂ ਇੱਕ ਆਪ ਦੇ ਜ਼ਰੀਏ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਭਗਵੰਤ ਮਾਨ ਨੂੰ ਵੀ ਇਹ ਵੀ ਬੜਾ ਯੋਗ ਤੇ ਚੰਗਾ ਕੰਮ ਹੋਏਗਾ ਵੀ ਜੇ ਵਿਧਾਨ ਸਭਾ ਅਨੰਦਪੁਰ ਸਾਹਿਬ ਦੇ ਨਾਲ ਨਾਲ ਉਹਦੇ ਵਿੱਚੋਂ ਇਹ ਆਪਣਾ ਚੰਡੀਗੜ੍ਹ ਦਾ ਮੁੱਦਾ ਜਿਹੜਾ ਉਹ ਵੀ ਉੱਥੋਂ ਉਠਾਇਆ ਜਾਵੇ, ਕਿਉਂਕਿ ਇਹ ਵੀ ਸਾਡੀ ਮੰਗ ਹੈ, ਸਾਡੀ ਰਾਜਧਾਨੀ ਦਾ ਮਸਲਾ ਹੈ। ਇਸ ਕਰਕੇ ਇਹਨੂੰ ਮੰਗ ਨੂੰ ਉਠਾਉਣਾ ਚਾਹੀਦਾ। ਇਹ ਇਹ ਵੀ ਨਹੀਂ ਹੈ, ਜਦੋਂ ਪੰਜਾਬ ਦੇ ਪਿੰਡਾਂ ਨੂੰ ਵਾੜ ਕੇ ਚੰ ਵਸਾ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਤੇ ਪੰਜਾਬ ਦੀ ਰਾਜਧਾਨੀ ਵਾਸਤੇ ਵਸਾਇਆ ਗਿਆ। ਇਸ ਕਰਕੇ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਸਾਡੀ ਪੰਜਾਬੀ ਸੂਬਾ ਬਣਿਆ, ਉਦੋਂ ਵੀ ਇਹਨੂੰ ਸਥਾਈ ਤੌਰ ਤੇ ਯੂਨੀਅਨ ਟੈਰੀਟਰੀ ਬਣਾਇਆ ਗਿਆ ਸੀ, ਸਥਾਈ ਤੌਰ ਤੇ ਨਹੀਂ, ਅਸਥਾਈ ਤੌਰ ਤੇ ਬਣਾਇਆ ਗਿਆ ਸੀ। ਉਦੋਂ ਬਾਅਦ ਸ਼੍ਰੀਮਤੀ ਇੰਦਰਾ ਗਾਂਧੀ ਨੇ ਉੱਨੀ ਸੌ ਸੱਤਰ ਦੇ ਵਿੱਚ ਵੀ ਸਾਨੂੰ ਲਿਖ ਕੇ ਦਿੱਤਾ ਸਮਝੌਤਿਆਂ ਦੇ ਵਿੱਚ ਵੀ ਚੰਡੀਗੜ੍ਹ ਜਿਹੜਾ ਪੰਜਾਬ ਦੇ ਹਵਾਲੇ ਕਰ ਦਿੱਤਾ ਜਾਊਗਾ, ਤੇ ਉੱਨੀ ਸੌ ਪਚਾਸੀ ਦੇ ਵਿੱਚ ਸੰਤ ਲੌਂਗੋਵਾਲ ਤੇ ਰਜੀਵ ਦਾ ਜਿਹੜਾ ਸਮਝੌਤਾ ਹੋਇਆ, ਉਹਦੇ ਵਿੱਚ ਵੀ ਰਿਟਨ ਹੈ ਵੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੇ ਹਵਾਲੇ ਕੀਤਾ ਜਾਊਗਾ। ਮੈਂ ਇਹ ਹਵਾਲਾ ਤਾਂ ਦਿੱਤਾ ਕਿ ਇਹ ਕਿਸੇ ਵਿਅਕਤੀ ਜਾਂ ਪੋਲੀਟੀਕਲ ਬੰਦੇ ਦਾ ਬਿਆਨ ਨਹੀਂ, ਇਹ ਦੇਸ਼ ਦੇ ਪ੍ਰਧਾਨ ਮੰਤਰੀਆਂ ਦਾ ਰਿਟਨ ਸਮਝੌਤਾ ਸਾਡੇ ਨਾਲ। ਉਹ ਪ੍ਰਧਾਨ ਮੰਤਰੀ ਦਾ ਸਮਝੌਤਾ ਜਿਹੜੇ ਉਹ ਲਾਗੂ ਕਰਨਾ ਚਾਹੀਦਾ, ਤੁਰੰਤ ਮੰਗ ਕਰਨੀ ਚਾਹੀਦੀ ਹੈ ਵੀ ਚੰਡੀਗੜ੍ਹ ਜਿਹੜਾ ਤੁਰੰਤ ਪੰਜਾਬ ਦੇ ਹਵਾਲੇ ਕੀਤਾ ਜਾਵੇ। ਤੇ ਮੈਂ ਦੁਬਾਰਾ ਫੇਰ ਭਗਵੰਤ ਮਾਨ, ਉਹਨਾਂ ਦੀ ਸਰਕਾਰ ਦੀ ਇਸ ਫੈਸਲੇ ਦੀ ਪੁਰਜੋਰ ਸ਼ਲਾਘਾ ਕਰਦਾ ਹੋਇਆ ਉਹਨਾਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮ ਸਿੰਘ ਢਿੰਗੜ, ਸਕੱਤਰ, ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਨਗਰ ਬਠਿੰਡਾ। ਸੋ ਜੋ ਪੰਜਾਬ ਸਰਕਾਰ ਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਐਲਾਨਿਆ, ਜਿਹਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਔਰ ਤਲਵੰਡੀ ਸਾਬੋ। ਸੋ ਕਿਉਂਕਿ ਇਹ ਧਾਰਮਿਕ ਸਥਾਨ ਨੇ ਔਰ ਸਿੱਖਾਂ ਦੇ ਇਹ ਇੱਕ ਆਸਥਾ ਦੇ ਵੱਡੇ ਕੇਂਦਰ ਨੇ, ਸੋ ਉਹਨਾਂ ਨੂੰ ਜੋ ਪਵਿੱਤਰ ਐਲਾਨਿਆ, ਇਹਦਾ ਅਸੀਂ ਸਵਾਗਤ ਕਰਦੇ ਹਾਂ। ਲੇਕਿਨ ਇਹਦੇ ਵਿੱਚ ਜਿਹੜੀ ਇੱਕ ਗੱਲ ਕਲੀਅਰ ਹੋਣ ਵਾਲੀ ਹੈ ਕਿ ਇਹ ਕਿੰਨਾ ਏਰੀਆ ਇਹਦੇ ਵਿੱਚ ਕਵਰ ਕੀਤਾ ਹੈ, ਕੀ ਇਹ ਪੂਰਾ ਸ਼ਹਿਰ ਕਵਰ ਕੀਤਾ ਹੈ ਜਾਂ ਇੱਕ ਗੁਰਦੁਆਰਾ ਸਾਹਿਬਾਨ ਦੇ ਨੇੜੇ ਨੇੜੇ ਦਾ ਏਰੀਆ ਕਵਰ ਕੀਤਾ ਹੈ, ਇਹ ਹਜੇ ਕੋਈ ਕਲੀਅਰ ਨਹੀਂ ਹੈ। ਜਿਵੇਂ ਵੀ ਇਹਦੇ ਬਾਰੇ ਅੱਗੇ ਗੱਲ ਆਵੇਗੀ ਤਾਂ ਇਹਦੇ ਵਿੱਚ ਚਰਚਾ ਜਿਹੜੀਆਂ ਹੈਗੀਆਂ ਉਹ ਚੱਲਣਗੀਆਂ। ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਪੂਰੇ ਦੇ ਪੂਰੇ ਸ਼ਹਿਰ ਹੈ ਉਹ ਪਵਿੱਤਰ ਹੋਣੇ ਚਾਹੀਦੇ ਨੇ, ਕਿਉਂਕਿ ਜਦੋਂ ਸੰਗਤਾਂ ਉਹ ਸ਼ਹਿਰ ਦੇ ਵਿੱਚ ਇੰਟਰ ਕਰਦੀਆਂ ਨੇ ਤਾਂ ਉੱਥੇ ਜਦੋਂ ਦੇਖਦੀਆਂ ਕਿ ਕੋਈ ਬੀੜੀ, ਸਿਗਰਟ, ਕੋਈ ਜਰਦਾ, ਕੋਈ ਸ਼ਰਾਬ ਦੇ ਠੇਕੇ ਉੱਥੇ ਹੁੰਦੇ ਆ, ਤਾਂ ਉਹਨਾਂ ਦੇ ਮਨ ਨੂੰ ਠੇਸ ਵੀ ਲੱਗਦੀ ਹੈ। ਚੰਗਾ ਹੋਵੇਗਾ ਕਿ ਸਾਰੇ ਦਾ ਸਾਰਾ ਜਿਹੜਾ ਸ਼ਹਿਰ ਹੈ ਉਹ ਵਧੀਆ ਹੋਵੇ, ਉੱਥੇ ਕੋਈ ਵੀ ਨਸ਼ੇ ਵਾਲੀਆਂ ਚੀਜ਼ਾਂ ਨਾ ਵਿਕਣ। ਸੋ ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਂਟਰ ਦੀ ਗ੍ਰਾਂਟ ਜਾਂ ਆਪ ਦੇ ਬਲਬੂਤੇ ਤੇ ਉਸਾਰੇ ਗਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਸ ਤੋਂ ਬਾਅਦ ਸ਼੍ਰੀਮਤੀ ਇੰਦਰਾ ਗਾਂਧੀ ਨੇ ਉੱਨੀ ਸੌ ਸੱਤਰ ਦੇ ਵਿੱਚ ਲਿਖ ਕੇ ਇਹ ਦਿੱਤਾ ਹੋਇਆ ਵੀ ਚੰਡੀਗੜ੍ਹ ਜਿਹੜਾ ਪੰਜਾਬ ਦਾ ਤੇ ਪੰਜਾਬ ਨੂੰ ਬਹੁਤ ਛੇਤੀ ਵਾਪਸ ਕੀਤਾ ਜਾਵੇਗਾ।
ਪੰਜਾਬ ਸਰਕਾਰ ਨੇ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਵੱਖ ਵੱਖ ਸਮਾਗਮ ਕੀਤੇ ਨੇ, ਕੀਰਤਨ ਦਰਬਾਰ ਕਰਵਾਏ ਨੇ, ਨਗਰ ਕੀਰਤਨ ਕੱਢੇ ਨੇ, ਉਸ ਦੇ ਨਾਲ ਵਿਸ਼ੇਸ਼ ਸੈਸ਼ਨ ਜੋ ਵਿਧਾਨ ਸਭਾ ਦਾ ਜੋ ਸਪੈਸ਼ਲ ਉੱਥੇ ਅਨੰਦਪੁਰ ਸਾਹਿਬ ਕੀਤਾ ਗਿਆ ਹੈ, ਬਹੁਤ ਵਧੀਆ ਕੰਮ ਹੈ ਕੀਤਾ ਹੈ, ਸ਼ਲਾਘਾਯੋਗ ਕੰਮ ਕੀਤਾ ਗਿਆ ਹੈ।
ਉੱਨੀ ਸੌ ਪਚਾਸੀ ਦੇ ਵਿੱਚ ਰਾਜੀਵ ਸੰਤ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਇਹ ਗੱਲ ਪੂਰੀ ਲਿਖ ਕੇ ਦਿੱਤੀ ਹੋਈ ਹੈ ਵੀ ਇਹ ਪੰਜਾਬ ਆ ਜਿਹੜਾ ਛੱਬੀ ਜਨਵਰੀ ਉੱਨੀ ਸੌ ਪਚਾਸੀ ਛਿਆਸੀ ਨੂੰ ਵੀ ਪੰਜਾਬ ਦੇ ਹਵਾਲੇ ਕਰ ਦਿੱਤਾ ਜਾਏਗਾ, ਪਰ ਬਦਕਿਸਮਤੀ ਇਹ ਹੈ ਕਿਉਂਕਿ ਇੱਕ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀਆਂ ਦਾ ਇਹ ਫੈਸਲਾ ਔਰ ਰਿਟਨ ਹੈ, ਇਹ ਮੈਨੂੰ ਪੁਰਜੋਰ ਉਠਾਉਣਾ ਚਾਹੀਦਾ, ਚੰਡੀਗੜ੍ਹ ਵੀ ਪੰਜਾਬ ਦੇ ਹਵਾਲੇ ਕੀਤਾ ਜਾਵੇ।
ਉਸ ਦੇ ਨਾਲ ਹੀ ਉਸ ਸੈਸ਼ਨ ਦੇ ਵਿੱਚ ਮਤਾ ਪਾਸ ਕੀਤਾ ਗਿਆ ਹੈ ਪਵਿੱਤਰ ਸ਼ਹਿਰ ਕਰਾਰ ਦੇਣ ਦਾ, ਉਹ ਵੀ ਸ਼ਲਾਘਾਯੋਗ ਕੰਮ ਹੈ, ਜੋ ਸਰਕਾਰਾਂ ਨੇ ਪਹਿਲਾਂ ਵੀ ਅਨਾਉਂਸ ਕੀਤਾ ਸੀ ਪਰ ਉਸ 'ਤੇ ਅਮਲ ਨਹੀਂ ਹੋਇਆ ਸੀ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਅਨਾਉਂਸ ਕੀਤਾ ਗਿਆ ਹੈ ਇਹਨੂੰ ਪੂਰਾ ਕੀਤਾ ਜਾਵੇ ਤੇ ਨਾਲ ਹੀ ਅਨੰਦਪੁਰ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਨੂੰ ਪੂਰਾ ਸ਼ਹਿਰ ਜੋ ਹੈਗਾ ਉਹ ਕਰਾ ਦਿੱਤਾ, ਪਵਿੱਤਰ ਕਰਾ ਦਿੱਤਾ ਜਾਵੇ।
ਬਾਅਦ ਚ ਮੈਂ ਇੱਕ ਵਾਰੀ ਫੇਰ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਤੇ ਇਸ ਫੈਸਲੇ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਸਾਡੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਅਸੀਂ ਰੋਜ਼ ਧਾਰਮਿਕ ਸੰਸਥਾ ਹੈ, ਜੋ ਜੋ ਅੱਛਾ ਕੰਮ ਹੈ ਉਸਨੂੰ ਅੱਛਾ ਕਹਿਣਾ ਬਣਦਾ ਹੈ। ਸੋ ਅਸੀਂ ਉਸ ਕੰਮ ਨੂੰ ਸ਼ਲਾਘਾ ਕਰਦੇ ਹੈਗੇ ਹਾਂ। ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਜਿੱਥੇ ਅਨਾਉਂਸ ਕੀਤਾ ਗਿਆ ਲਾਗੂ ਵੀ ਕਰਾਓ, ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।